ਅੱਤ ਦੀ ਪੈ ਰਹੀ ਗਰਮੀ ਤੋਂ ਬਾਅਦ ਅ, ਵੀਰਵਾਰ ਸਵੇਰੇ ਚਾਰ ਵਜੇ ਤੋਂ ਲਗਾਤਾਰ ਜਿਹੜੀ tarn taran ਸ਼ਹਿਰ ਵਿੱਚ, ਗੁਰੂ ਨਗਰੀ tarn taran ਵਿੱਚ ਬਾਰਿਸ਼ ਹੋ ਰਹੀ ਹੈ, ਉਸ ਤੋਂ ਅ, ਲੋਕਾਂ ਨੇ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਇਸ ਬਾਰਿਸ਼ ਦੇ ਲਗਾਤਾਰ ਅ, ਚੱਲਦਿਆਂ ਅ, ਫਸਲਾਂ ਲਈ ਕਾਫੀ ਅ, ਲਾਭਦਾਇਕ ਸਾਬਤ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਸਵੇਰ ਤੋਂ ਹੀ ਜਿਹੜੀ ਬਾਰਿਸ਼ ਹੈ ਬੂੰਦਾਬਾਂਦੀ ਦੇ ਰੂਪ ਵਿੱਚ ਚੱਲ ਰਹੀ ਹੈ ਔਰ ਜਦੋਂ ਇਹ ਬਾਰਿਸ਼ ਸ਼ੁਰੂ ਹੋਈ ਸੀ ਸਵੇਰੇ, ਬਹੁਤ ਜ਼ੋਰ ਨਾਲ ਇਸਨੇ ਆਪਣਾ ਅ, ਦਿਖਾਇਆ ਹੈ ਔਰ ਇਸ ਬਾਰਿਸ਼ ਦੇ ਨਾਲ ਜਿਹੜੀ ਬਿਜਲੀ ਦੀ ਖਪਤ ਹੈ ਉਹ ਵੀ ਘਟ ਗਈ ਹੈ। ਜਿਹੜੇ ਲਗਾਤਾਰ ਏਸੀ ਚੱਲ ਰਹੇ ਸਨ, ਚੌਵੀ ਚੌਵੀ ਘੰਟੇ ਏਸੀ ਲਗਾਤਾਰ ਜਾਰੀ ਸਨ, ਉਹ ਬੰਦ ਹੋ ਗਏ ਹਨ ਔਰ ਇਸ ਦੌਰਾਨ ਬੱਚੇ ਬਜ਼ੁਰਗਾਂ ਨੇ ਅ, ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਤੁਸੀਂ ਵੇਖ ਸਕਦੇ ਜੇ, ਇਹ ਜਿਹੜੀ ਫ- ਬਾਰਿਸ਼ ਹੋ ਰਹੀ ਹੈ, ਇਸਨੇ ਅ, ਸਵੇਰ ਤੋਂ ਹੀ ਜਿਹੜੇ ਬੱਦਲ ਆ, ਕਾਲੀ ਘਟਾ ਛਾਈ ਹੋਈ ਹੈ, ਮੌਸਮ ਸੁਹਾਵਣਾ ਹੋ ਗਿਆ ਹੈ ਔਰ ਲੋਕ ਆਪਣੇ ਕੰਮਾਂ ਕਾਜਾਂ ਨੂੰ ਜਾ ਰਹੇ ਹਨ ਔਰ ਕਈ ਲੋਕ ਇਸ ਦਾ ਭਰਪੂਰ ਅ, ਪੂਰਾ ਲਾਭ ਲੈ ਰਹੇ ਹਨ। ਉਸ ਸੁਹਾਵਣੇ ਮੌਸਮ, ਜਿਸ ਤਰ੍ਹਾਂ ਕਿ ਅ, ਦੂਸਰੇ ਪਹਾੜੀ ਇਲਾਕਿਆਂ 'ਚ ਜਾ ਕੇ ਮੌਸਮ ਦਾ ਆਨੰਦ ਮਾਣਦੇ ਹਨ, ਉਸੇ ਤਰ੍ਹਾਂ ਅ, tarn taran ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਸ ਵਿੱਚ ਅ, ਲੋਕ ਕਾਫੀ ਜ਼ਿਆਦਾ ਕਈ ਅ, ਚੰਗਾ ਮੌਸਮ ਦਾ ਆਨੰਦ ਮਾਣ ਰਹੇ ਹਨ ਔਰ ਇਸ ਬਾਰਿਸ਼ ਨੇ ਅ, ਜਿਹੜੀ ਕਣਕ ਦੀ ਫਸਲ ਹੈ ਉਸ ਦੇ ਲਈ ਵੀ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਰਹੀ ਹੈ। ਔਰ ਅ, ਲੋਕਾਂ ਤੋਂ ਬੜੇ ਦਿਨਾਂ ਤੋਂ ਮੈਂ ਅ, ਮਸ- ਅ, ਆਸ ਲਗਾਈ ਜਾ ਰਹੀ ਸੀ ਕਿ ਬਾਰਿਸ਼ ਅ, ਹੋਵੇ ਔਰ ਜੋ ਬਾਰਿਸ਼ ਹੈ, ਮੌਸਮ ਜਿਹੜੇ ਵਿਭਾਗ ਆ ਉਸ ਵੱਲੋਂ ਕਈ ਦਿਨਾਂ ਤੋਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਬਾਰਿਸ਼ ਆਵੇਗੀ ਔਰ ਇਸ ਬਾਰਿਸ਼ ਦੇ ਲਗਾਤਾਰ ਆਉਣ ਨਾਲ ਕਈ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ। ਜਿਵੇਂ tarn taran ਸ਼ਹਿਰ ਦੇ ਕੁਝ ਨੀਵੇਂ ਇਲਾਕਿਆਂ ਨੂੰ, ਮੁਰਾਦਪੁਰਾ ਹੈ, ਅ, ਨੂਰ ਦੀ ਅੱਡਾ ਬਾਜ਼ਾਰ ਔਰ ਅ, ਜੰਡਿਆਲਾ ਰੋਡ, ਮੁਹੱਲਾ ਗੋਕਲਪੁਰਾ, ਕਈ ਇਲਾਕਿਆਂ ਵਿੱਚ ਬਾਰਿਸ਼ ਦਾ ਪਾਣੀ ਖੜਾ ਹੋਣ ਕਰਕੇ ਉੱਥੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਸ ਦੌਰਾਨ ਕਈ ਲੋਕਾਂ ਨੇ ਬਾਰਿਸ਼ ਦੇ ਵਿੱਚ ਵਾਹਨ ਜਿਹੜੇ ਆ ਉਹਨਾਂ ਦੇ ਰੁਕ ਗਏ ਹਨ, ਉਹਦੇ ਵਿੱਚ ਵੀ ਉਹਨਾਂ ਨੂੰ ਬਾਰਿਸ਼ ਦਾ ਨੁਕਸਾਨ ਹੋਇਆ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਅੱਤ ਦੀ ਪੈ ਰਹੀ ਗਰਮੀ ਤੋਂ ਬਾਅਦ ਅ, ਵੀਰਵਾਰ ਸਵੇਰੇ ਚਾਰ ਵਜੇ ਤੋਂ ਲਗਾਤਾਰ ਜਿਹੜੀ tarn taran ਸ਼ਹਿਰ ਵਿੱਚ, ਗੁਰੂ ਨਗਰੀ tarn taran ਵਿੱਚ ਬਾਰਿਸ਼ ਹੋ ਰਹੀ ਹੈ, ਉਸ ਤੋਂ ਅ, ਲੋਕਾਂ ਨੇ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਇਸ ਬਾਰਿਸ਼ ਦੇ ਲਗਾਤਾਰ ਅ, ਚੱਲਦਿਆਂ ਅ, ਫਸਲਾਂ ਲਈ ਕਾਫੀ ਅ, ਲਾਭਦਾਇਕ ਸਾਬਤ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਸਵੇਰ ਤੋਂ ਹੀ ਜਿਹੜੀ ਬਾਰਿਸ਼ ਹੈ ਬੂੰਦਾਬਾਂਦੀ ਦੇ ਰੂਪ ਵਿੱਚ ਚੱਲ ਰਹੀ ਹੈ ਔਰ ਜਦੋਂ ਇਹ ਬਾਰਿਸ਼ ਸ਼ੁਰੂ ਹੋਈ ਸੀ ਸਵੇਰੇ, ਬਹੁਤ ਜ਼ੋਰ ਨਾਲ ਇਸਨੇ ਆਪਣਾ ਅ, ਦਿਖਾਇਆ ਹੈ ਔਰ ਇਸ ਬਾਰਿਸ਼ ਦੇ ਨਾਲ ਜਿਹੜੀ ਬਿਜਲੀ ਦੀ ਖਪਤ ਹੈ ਉਹ ਵੀ ਘਟ ਗਈ ਹੈ। ਜਿਹੜੇ ਲਗਾਤਾਰ ਏਸੀ ਚੱਲ ਰਹੇ ਸਨ, ਚੌਵੀ ਚੌਵੀ ਘੰਟੇ ਏਸੀ ਲਗਾਤਾਰ ਜਾਰੀ ਸਨ, ਉਹ ਬੰਦ ਹੋ ਗਏ ਹਨ ਔਰ ਇਸ ਦੌਰਾਨ ਬੱਚੇ ਬਜ਼ੁਰਗਾਂ ਨੇ ਅ, ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਤੁਸੀਂ ਵੇਖ ਸਕਦੇ ਜੇ, ਇਹ ਜਿਹੜੀ ਫ- ਬਾਰਿਸ਼ ਹੋ ਰਹੀ ਹੈ, ਇਸਨੇ ਅ, ਸਵੇਰ ਤੋਂ ਹੀ ਜਿਹੜੇ ਬੱਦਲ ਆ, ਕਾਲੀ ਘਟਾ ਛਾਈ ਹੋਈ ਹੈ, ਮੌਸਮ ਸੁਹਾਵਣਾ ਹੋ ਗਿਆ ਹੈ ਔਰ ਲੋਕ ਆਪਣੇ ਕੰਮਾਂ ਕਾਜਾਂ ਨੂੰ ਜਾ ਰਹੇ ਹਨ ਔਰ ਕਈ ਲੋਕ ਇਸ ਦਾ ਭਰਪੂਰ ਅ, ਪੂਰਾ ਲਾਭ ਲੈ ਰਹੇ ਹਨ। ਉਸ ਸੁਹਾਵਣੇ ਮੌਸਮ, ਜਿਸ ਤਰ੍ਹਾਂ ਕਿ ਅ, ਦੂਸਰੇ ਪਹਾੜੀ ਇਲਾਕਿਆਂ 'ਚ ਜਾ ਕੇ ਮੌਸਮ ਦਾ ਆਨੰਦ ਮਾਣਦੇ ਹਨ, ਉਸੇ ਤਰ੍ਹਾਂ ਅ, tarn taran ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਸ ਵਿੱਚ ਅ, ਲੋਕ ਕਾਫੀ ਜ਼ਿਆਦਾ ਕਈ ਅ, ਚੰਗਾ ਮੌਸਮ ਦਾ ਆਨੰਦ ਮਾਣ ਰਹੇ ਹਨ। ਔਰ ਇਸ ਬਾਰਿਸ਼ ਨੇ ਅ, ਜਿਹੜੀ ਕਣਕ ਦੀ ਫਸਲ ਹੈ, ਉਸ ਦੇ ਲਈ ਵੀ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਰਹੀ ਹੈ। ਔਰ ਅ, ਲੋਕਾਂ ਤੋਂ ਬੜੇ ਦਿਨਾਂ ਤੋਂ ਮੈਂ ਅ, ਮਸ- ਅ, ਆਸ ਲਗਾਈ ਜਾ ਰਹੀ ਸੀ ਕਿ ਬਾਰਿਸ਼ ਅ, ਹੋਵੇ, ਔਰ ਜੋ ਬਾਰਿਸ਼ ਹੈ, ਮੌਸਮ ਜਿਹੜੇ ਵਿਭਾਗ ਆ ਉਸ ਵੱਲੋਂ ਕਈ ਦਿਨਾਂ ਤੋਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਬਾਰਿਸ਼ ਆਵੇਗੀ, ਔਰ ਇਸ ਬਾਰਿਸ਼ ਦੇ ਲਗਾਤਾਰ ਆਉਣ ਨਾਲ ਕਈ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ। ਜਿਵੇਂ tarn taran ਸ਼ਹਿਰ ਦੇ ਕੁਝ ਨੀਵੇਂ ਇਲਾਕਿਆਂ ਨੂੰ, ਮੁਰਾਦਪੁਰਾ ਹੈ, ਅ, ਨੂਰ ਦੀ ਅੱਡਾ ਬਾਜ਼ਾਰ ਔਰ ਅ, ਜੰਡਿਆਲਾ ਰੋਡ, ਮੁਹੱਲਾ ਗੋਕਲਪੁਰਾ, ਕਈ ਇਲਾਕਿਆਂ ਵਿੱਚ ਬਾਰਿਸ਼ ਦਾ ਪਾਣੀ ਖੜਾ ਹੋਣ ਕਰਕੇ ਉੱਥੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਸ ਦੌਰਾਨ ਕਈ ਲੋਕਾਂ ਨੇ ਬਾਰਿਸ਼ ਦੇ ਵਿੱਚ ਵਾਹਨ ਜਿਹੜੇ ਆ ਉਹਨਾਂ ਦੇ ਰੁਕ ਗਏ ਹਨ, ਉਹਦੇ ਵਿੱਚ ਵੀ ਉਹਨਾਂ ਨੂੰ ਬਾਰਿਸ਼ ਦਾ ਨੁਕਸਾਨ ਹੋਇਆ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.